ਆਪਣੇ ਪਿਆਰੇ ਪਰਿਵਾਰ ਅਤੇ ਬੱਚਿਆਂ ਨੂੰ ਦਿਓ ਤੰਦਰੁਸਤੀ ਦਾ ਤੋਹਫ਼ਾ, ਤੱਤ ਭਰਪੂਰ, ਅਲਕੇਲਾਈਨ ਤੇ ਐਂਟੀਆਕਸੀਡੈਂਟ ਪਾਣੀ। ਸਾਡਾ ਪਾਣੀ ਸਭ ਤੋਂ ਕੁਦਰਤੀ ਅਤੇ ਅਸਰਦਾਇਕ ਦਵਾਈ ਹੈ, ਕਿਉਂਕਿ ਸਾਡਾ ਸਰੀਰ 70% ਪਾਣੀ ਹੀ ਹੈ। ਆਪਣੇ ਪਰਿਵਾਰ ਲਈ ਸਹੀ ਪਾਣੀ ਚੁਣੋ ਅਤੇ ਦਵਾਈਆਂ ਨੂੰ ਕਹੋ ਟਾਟਾ ਬਾਏ ਬਾਏ। ਤੁਹਾਡੇ ਤੰਦਰੁਸਤ, ਖੂਬਸੂਰਤ ਤੇ ਹੱਸਦੇ ਖੇਡਦੇ ਪਰਿਵਾਰ ਦੇ ਲਈ ਮਿਨਰਿਵਰ ਨੇ ਪੇਸ਼ ਕੀਤਾ ਹੈ ਗੋਲਡ ਮਿਨਰਲ ਪੈਕ। ਤੁਹਾਡੇ ਆਰਓ ਸਿਸਟਮ ਦੇ ਫੋਕੇ ਤੇ ਤੇਜ਼ਾਬੀ ਪਾਣੀ ਨੂੰ ਤੱਤ ਭਰਪੂਰ ਅਤੇ ਐਲਕੇਲਾਈਨ ਅੰਮ੍ਰਿਤ ਬਣਾਉਣ ਲਈ ਬਹੁਤ ਹੀ ਐਡਵਾਂਸ ਟੈਕਨੋਲੋਜੀ ਨਾਲ ਬਣੇ ਤਿੰਨ ਫਿਲਟਰਾਂ ਦਾ ਅਨੋਖਾ ਤੇ ਜਾਦੂਈ ਸੰਗਮ। ਪਹਿਲਾ ਫਿਲਟਰ ਹੈ ਟੇਸਟ ਐਨਹਾਂਸਿੰਗ ਸੈਡੀਮੈਂਟ ਫਿਲਟਰ, ਜੋ ਆਪਣੀਆਂ ਬਾਇਓਸਿਰੈਮਿਕ ਬਾਲਸ ਦੇ ਨਾਲ ਤੁਹਾਡੇ ਪਾਣੀ ਦੇ ਸਵਾਦ ਨੂੰ ਕਰੇ ਬਿਹਤਰ। ਦੂਜਾ ਜਾਦੂ ਫਿਲਟਰ ਹੈ ਮਾਈਕਰੋਕਲਸਟਰ ਐਂਡ ਰੈਡੋਸਿਲ ਫਿਲਟਰ, ਜੋ ਪਾਣੀ ਨੂੰ ਮਾਈਕਰੋਕਲਸਟਰ ਕਰਨ ਦੇ ਨਾਲ-ਨਾਲ ਪਾਣੀ ਵਿੱਚੋਂ ਰੰਗ, ਸਮੈਲ ਤੇ ਕਲੋਰੀਨ ਨੂੰ ਕਰੇ ਖਤਮ। 1100 ਆਈਵੀ ਦੀ ਪਾਵਰਫੁਲ ਰੈਡੋਸਿਲ, ਜਿਸ ਤੇ ਹੈ ਚਾਂਦੀ ਦੀ ਪੋਲਿਸ਼, ਚਾਂਦੀ ਕਰੇ ਬੈਕਟੀਰੀਆ ਨੂੰ ਖਤਮ, ਉਹ ਵੀ ਕੁਦਰਤੀ ਢੰਗ ਨਾਲ। ਆਮ ਸਧਾਰਨ ਕਾਰਬਨ ਨਾਲੋਂ 10 ਗੁਣਾ ਜ਼ਿਆਦਾ ਪਾਵਰਫੁਲ। ਪਾਣੀ ਦੇ ਮਾਈਕਰੋਕਲਸਟਰ ਦਿੰਦੇ ਨੇ ਤੁਹਾਡੇ ਚਿਹਰੇ ਨੂੰ ਖੂਬਸੂਰਤੀ ਤੇ ਲੰਬੀ ਉਮਰ ਤੱਕ ਜਵਾਨੀ। ਪੂਰੀ ਰੈਡੋਸਿਲ ਤੇ ਮਾਈਕਰੋਕਲਸਟਰ ਬਾਲਸ ਦੀ ਇੱਕ ਡੋਜ਼ 6 ਮਹੀਨੇ ਬਾਅਦ ਫਰੀ। ਤੀਜਾ ਜਾਦੂ filter alkaline antioxidant mineral pack, ਉਹ ਵੀ ਕਾਪਰ ਤੇ ਜ਼ਿੰਕ ਦੇ ਨਾਲ। ਤੁਹਾਡੇ ਆਰਓ ਦੇ ਫੋਕੇ ਪਾਣੀ ਵਿੱਚ ਮਿਲਾਵੇ ਸਾਰੇ ਜ਼ਰੂਰੀ ਤੱਤ ਕਾਪਰ ਤੇ ਜ਼ਿੰਕ ਸਮੇਤ ਤੇ ਤੁਹਾਡੇ ਪਾਣੀ ਨੂੰ ਕਰੇ ਅਲਕੇਲਾਈਨ ਤੇ ਐਂਟੀਆਕਸੀਡੈਂਟ। ਇਸ ਵਿੱਚੋਂ ਲੰਘਣ ਤੋਂ ਬਾਅਦ ਆਰਓ ਦਾ ਪਾਣੀ ਬਣੇ ਜ਼ਿੰਦਗੀ ਲਈ ਅੰਮ੍ਰਿਤ, ਐਸਾ ਅੰਮ੍ਰਿਤ ਜੋ ਰੋਕੇ ਕੈਂਸਰ ਨੂੰ ਤੇ ਵਧਾਵੇ ਤੁਹਾਡੇ ਸਰੀਰ ਦੀ ਇਮਿਊਨਿਟੀ। ਇਹੀ ਕਿਹਾ ਸੀ ਨੋਬਲ ਇਨਾਮ ਜੇਤੂ ਡਾਕਟਰ ਓਟੋ ਹੇਨਰਿਕ ਨੇ। ਇਹ ਅੰਮ੍ਰਿਤ ਤੁਹਾਡੀਆਂ 75% ਬਿਮਾਰੀਆਂ ਨੂੰ ਰੋਕੇ ਹੋਣ ਤੋਂ ਪਹਿਲਾਂ। ਸਰੀਰ ਵਿੱਚ ਪੈਦਾ ਹੋ ਰਹੇ ਫਰੀ ਰੈਡੀਕਲ ਨੂੰ ਨਿਊਟਰਲਾਈਜ਼ ਕਰਕੇ ਤੁਹਾਡਾ ਬੁਢਾਪਾ ਕਰੇ 10 ਸਾਲ ਲੇਟ। ਫੈਟੀ ਐਸਿਡਸ ਨੂੰ ਨਿਊਟਰਲਾਈਜ਼ ਕਰਕੇ ਤੁਹਾਡਾ ਮੋਟਾਪਾ ਘਟਾਵੇ। ਆਓ ਪੜ੍ਹੀਏ ਪੰਜਾਬ ਦੇ ਪਦਮਸ਼੍ਰੀ ਡਾਕਟਰ ਦਲਜੀਤ ਸਿੰਘ ਦੀ ਕਿਤਾਬ ਬਦੀ ਦੀ ਜੜ੍ਹ ਦਾ 121 ਨੰਬਰ ਪੇਜ। ਜਿਨ੍ਹਾਂ ਲੋਕਾਂ ਦਾ ਸਰੀਰ ਅਲਕੇਲਾਈਨ ਹੁੰਦਾ ਹੈ, ਉਹਨਾਂ ਨੂੰ ਕਦੇ ਕੈਂਸਰ ਨਹੀਂ ਹੁੰਦਾ। ਅਲਕੇਲਾਈਨ ਸਰੀਰ ਵਿੱਚ ਆਕਸੀਜਨ ਦੀ ਮਾਤਰਾ ਹਮੇਸ਼ਾ ਉੱਚੀ ਹੁੰਦੀ ਹੈ ਤੇ ਕੈਂਸਰ ਸੈੱਲ ਝੱਟ ਮਰ ਜਾਂਦੇ ਹਨ। 6 ਮਹੀਨੇ ਬਾਅਦ ਤੱਤਾਂ ਦੀ ਇੱਕ ਬੂਸਟਰ ਡੋਜ਼ ਫਰੀ। ਇੱਕੋ ਇੱਕ ਕੰਪਨੀ ਜਿਸ ਦਾ ਹਰ ਫਿਲਟਰ ਖੋਲ੍ਹ ਕੇ ਤੁਸੀਂ ਚੈੱਕ ਕਰ ਸਕਦੇ ਹੋ ਮਟੀਰੀਅਲ ਦੀ ਕੁਆਲਿਟੀ ਤੇ ਕੁਦਰਤੀ ਤੱਤ ਹੋਣ ਦੀ ਗਾਰੰਟੀ। ਮਿਨਰਿਵਰ ਦਾ ਆਪਣਾ ਫਿਲਟਰ, ਆਪਣਾ ਮਟੀਰੀਅਲ, ਆਪਣਾ ਬਿੱਲ ਤੇ ਆਪਣੀ ਜ਼ਿੰਮੇਵਾਰੀ। ਬਚਾਓ ਆਪਣੇ ਪਰਿਵਾਰ ਨੂੰ ਬਾਜ਼ਾਰ ਵਿੱਚੋਂ ਮਿਲਦੀ ਸਸਤੀ ਮਿਨਰਲ ਕੈਟਰਿਜ ਤੋਂ, ਜਿਸ ਵਿੱਚ ਪਾਣੀ ਨੂੰ ਅਲਕੇਲਾਈਨ ਕਰਨ ਲਈ ਵਰਤੇ ਜਾਂਦੇ ਨੇ ਸਸਤੇ ਤੇ ਖਤਰਨਾਕ ਕੈਮੀਕਲ। minriver, ਪੰਜਾਬ ਦੇ 1 ਲੱਖ ਪਰਿਵਾਰਾਂ ਦਾ ਭਰੋਸਾ। ਅਲਕੇਲਾਈਨ ਪਾਣੀ ਦੀ ਸੇਵਾ ਦੇ ਸ਼ਾਨਦਾਰ 16 ਸਾਲ।